ਦੇ ਵਿੱਚ ਇੱਕੋ ਘਰ ਹੈ, ਇੱਕੋ ਦਰ ਹੈ, ਗੁਰੂ ਨਾਨਕ ਦਾ ਘਰ, ਜਿਹੜਾ ਸਾਰੀ ਮਨੁੱਖਤਾ ਵਾਸਤੇ ਖੁੱਲ੍ਹਾ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼, ਚੌ ਵਰਨਾ ਕੋ ਸਾਂਝਾ। ਇੱਕੋ ਘਰ ਹੈ ਜਿੱਥੇ ਸਾਰੀ ਮਨੁੱਖਤਾ ਨੂੰ ਇਨਸਾਨੀਅਤ ਦਾ ਪਾਠ ਪੜ੍ਹਾਇਆ ਜਾਂਦਾ ਹੈ। ਇੱਕੋ ਘਰ ਹੈ ਜਿੱਥੇ ਪ੍ਰੇਮ ਤੇ ਮੁਹੱਬਤ ਸਿਖਾਈ ਜਾਂਦੀ ਹੈ। ਇੱਕੋ ਘਰ ਹੈ ਜਿੱਥੇ ਸ਼ਰਨ ਆਏ ਨੂੰ ਕੰਠ ਦੇ ਨਾਲ ਲਾਇਆ ਜਾਂਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਨਾ, ਇੱਥੇ ਨਾ ਕਿਸੇ ਜਾਤ ਦੀ ਗੱਲ ਹੈ। ਇਹ ਨਹੀਂ ਪੁੱਛਿਆ ਜਾਂਦਾ ਵੀ ਜੇ ਤੂੰ ਧਾਰਮਿਕ ਸਥਾਨ ਦੀਆਂ ਪੌੜੀਆਂ ਚੜ੍ਹਨੀਆਂ ਨੇ, ਪਹਿਲਾਂ ਜਾਤ ਦੱਸ, ਤੇਰੀ ਜਾਤ ਕੀ ਹੈ। ਇਹ ਨਹੀਂ ਪੁੱਛਿਆ ਜਾਂਦਾ। ਜੇ ਤੂੰ ਸਾਡੇ ਤੀਰਥ ਤੇ, ਸਾਡੇ ਧਾਰਮਿਕ ਸਥਾਨ ਤੇ ਆਉਣਾ, ਪਹਿਲਾਂ ਆਪਣਾ ਧਰਮ ਦੱਸ, ਤੇਰਾ ਧਰਮ ਕਿਹੜਾ ਹੈ, ਫਿਰ ਤੂੰ ਐਂਟਰ ਹੋ ਸਕਦਾ, ਨਹੀਂ ਤੇ ਨਹੀਂ ਹੋ ਸਕਦਾ। ਇਦਾਂ ਹੀ ਹੁੰਦਾ ਨਾ ਵੱਖ-ਵੱਖ ਮਤਾਂ ਦੇ ਵਿੱਚ। ਗੁਰੂ ਨਾਨਕ ਦੇ ਘਰ ਦੇ ਵਿੱਚ ਇਦਾਂ ਨਹੀਂ ਹੁੰਦਾ। ਜਿਨ੍ਹਾਂ ਨੂੰ ਧਾਰਮਿਕ ਮੰਦਰਾਂ ਦੇ ਵਿੱਚੋਂ ਕਦੀ ਧੱਕੇ ਮਾਰੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਹਰਮੰਦਰ ਸਾਹਿਬ ਬਣਵਾਇਆ, ਉਹਨਾਂ ਦੇ ਸੀਸ ਦੇ ਉੱਤੇ ਚੰਦੋਆ ਸਾਹਿਬ ਲੱਗਾ, ਉਹਨਾਂ ਦੇ ਉੱਤੇ ਚੌਰ ਦੀ ਸੇਵਾ ਹੋਈ ਤੇ ਉਹਨਾਂ ਨੂੰ ਸਿੰਘਾਸਨ ਦੇ ਉੱਤੇ ਬਿਰਾਜਮਾਨ ਕੀਤਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ਼ ਗੁਸਈਆ ਮੇਰਾ, ਮਾਥੈ ਛਤਰ ਧਰੈ। ਇੱਥੇ ਨਾ ਬ੍ਰਾਹਮਣ ਦੀ ਗੱਲ ਹੈ, ਨਾ ਖੱਤਰੀ ਦੀ ਗੱਲ ਹੈ, ਨਾ ਵੈਸ਼ ਦੀ ਗੱਲ ਹੈ, ਨਾ ਸ਼ੂਦਰ ਦੀ ਗੱਲ ਹੈ। ਇੱਥੇ ਮਨੁੱਖਤਾ ਦੀ ਗੱਲ ਹੈ। ਇੱਥੇ ਸਭੈ ਸਾਂਝੀਵਾਲ ਸਦਾਇਨ, ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਮੇਰੇ ਸਾਹਿਬ ਨੇ ਇੱਕੋ ਸੰਗਤ ਦੇ ਵਿੱਚ, ਇੱਕੋ ਪੰਗਤ ਦੇ ਵਿੱਚ ਸਾਰਿਆਂ ਨੂੰ ਬਿਠਾ ਦਿੱਤਾ ਹੈ। ਸੰਸਾਰ ਦੇ ਵਿੱਚ ਇੱਕੋ ਘਰ ਹੈ ਜਿੱਥੇ ਇੱਕ ਸੰਗਤ ਦੇ ਵਿੱਚ, ਇੱਕ ਪੰਗਤ ਦੇ ਵਿੱਚ ਹਰ ਮਜ਼ਹਬ ਦੇ ਨਾਲ ਸੰਬੰਧਿਤ, ਹਰ ਜਾਤ ਦੇ ਨਾਲ ਸੰਬੰਧਿਤ, ਹਰ ਬੋਲੀ, ਹਰ ਭਾਸ਼ਾ ਦੇ ਨਾਲ ਸੰਬੰਧਿਤ, ਹਰ ਇਲਾਕੇ ਦੇ ਨਾਲ ਸੰਬੰਧਿਤ ਵਿਅਕਤੀ ਬਹਿ ਸਕਦਾ ਹੈ। ਕਦੀ ਇਹ ਨਹੀਂ ਪੁੱਛਿਆ ਜਾਂਦਾ ਵੀ ਤੇਰਾ ਧਰਮ ਕਿਹੜਾ ਹੈ, ਤੇਰੀ ਜਾਤ ਕਿਹੜੀ ਹੈ, ਤੇਰਾ ਮਜ਼ਹਬ ਕਿਹੜਾ ਹੈ। ਇਹ ਹੈ ਸਾਂਝੀਵਾਲਤਾ, ਇਹ ਹੈ ਪ੍ਰੇਮ ਦਾ ਮਾਰਗ, ਜਿਹੜਾ ਗੁਰੂ ਨਾਨਕ ਦੇ ਘਰ ਨੇ ਸਾਰੀ ਮਨੁੱਖਤਾ ਨੂੰ ਬਖਸ਼ਿਸ਼ ਕੀਤਾ ਹੈ। ਸੋ ਪਿਆਰਿਓ, ਅੱਜ